अगे तो तो कर ख़़़े ਸ਼੍ਰੋਮਣੀ ਅਕਾਲੀ ਦਲ ਦੀ ਅੱਜ ਕੋਰ ਕਮੇਟੀ ਅੱਜ ਦੀ ਮੀਟਿੰਗ ਹੋਈ ਸੀ ਜਿੱਥੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਸੀ ਕਿਵੇਂ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਆ ਕਿਵੇਂ ਪੁਲਿਸ ਨੂੰ ਵਰਤ ਆਮ ਲੋਕਾਂ ਨੂੰ ਤੰਗ ਕਰਨ ਤੇ ਲੱਗੀ ਹੈ ਆਪਣੇ ਖਾਲੀ ਦਲ ਦੇ ਵਰਕਰਾਂ ਦੇ ਉੱਤੇ ਝੂਠਾ ਕੇਸ ਕਰਕੇ ਉਹਨਾਂ ਨੂੰ ਅੰਦਰ ਕਰਦੇ ਲੱਗੀ ਹੈ ਇਹ ਮੈਂ ਦੱਸਣਾ ਚਾਹਣਾ ਕਿ ਪੁਲਿਸ ਜਿਹੜੀ ਪੰਜਾਬ ਦੀ ਹੈ ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ ਗੈਂਗਸਟਰਾਂ ਦੇ ਖਿਲਾਫ ਡਰੱਗ ਦੇ ਖਿਲਾਫ ਲੜਾਈ ਲੜਨਾ ਉਹ ਸਹੀ ਮene ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ ਜਿਹਨੂੰ ਫੜਨਾ ਚਾਹੁੰਦੇ ਉਹਨੂੰ ਫੜ ਲੈਂਦੇ ਆ ਆ ਮਾਹੌਲ ਜਿਹੜਾ ਬਣ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਜ਼ ਦਾ ਕੇਸ ਝੂਠਾ ਪਾਇਆ ਜਦੋਂ ਡਰੱਗਜ਼ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ ਉਹਨਾਂ ਦੇ ਡਿਸਪਰਪੋਰਸ਼ਨਲ ਉਹ ਵੀ ਫਰਜੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ ਫਿਰ ਇਹਨਾਂ ਕੀ ਕਰਦੇ ਐ ਫਿਰ ਜਾਣ ਕੇ ਕੋਟਾਂ ਵਿੱਚ ਆਪਣੇ ਰਿਪਲਾਈ ਨਹੀਂ ਦਿੰਦੇ ਤਰੀਕਾ ਲੈ ਲੈ ਕੇ ਉਹ ਚਾਹੁੰਦੇ ਐ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਏ ਹੁਣ ਜਿਹੜਾ ਇਹਨਾਂ ਦਾ ਜਿਹੜਾ ਮੇਨ ਸਿਆਸਤ ਹੈ ਉਹ ਚਾਹੁੰਦੇ ਐ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੁਣੋਂ ਪਿਛਲੇ ਕਈ ਮਹੀਨਿਆਂ ਤੇ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਤਾਕਤਵਰ ਆਰਗੇਨਾਈਜੇਸ਼ਨ ਤੇ ਕਾਲੀ ਵਰਕਰਾਂ ਜੋਸ਼ ਆ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੀ ਗੜ੍ਹ 'ਚ ਜਾ ਕੇ ਇਹਨਾਂ ਨੂੰ ਪਹੁੰਚਾਇਆ ਤਾਂ ਹੁਣ ਘਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ ਅਕਾਲੀ ਦਲ ਨੂੰ ਮੇਨ ਟਾਰਗੇਟ ਬਣਾ ਲਿਆ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ ਹੁਣ ਜਿਹੜਾ ਇਹਨਾਂ ਨੇ ਸਰੂਪ ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਸਰੂਪ ਨੂੰ ਉਹਦਾ ਦੀ ਇਨਵੈਸਟੀਗੇਸ਼ਨ ਨਹੀਂ ਸੀ ਉਹਨੂੰ ਯੂਜ਼ ਕਰਕੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ ਤੁਸੀਂ ਦੇਖ ਲਓ ਪਿਛਲੇ ਦਿਨ ਜਿਹੜੀ ਐਸਆਈਟੀ ਬਣਾਈ ਹੈ ਪਹਿਲੇ ਜਿਹੜੇ ਅਫਸਰ ਐਸਆਈਟੀ ਚ ਬਣਾਏ ਆ ਉਹ ਅਫਸਰ ਕੋਈ 6 ਮਹੀਨੇ ਜੇਲ੍ਹ ਘਟ ਕੇ ਆਏ ਕੋਈ ਸਸਪੈਂਡ ਹੋਏ ਕੋਈ ਕਰਾਪਟ ਉਹ ਅਫਸਰ ਚੁਣੇ ਆ ਉਹੀ ਅਫਸਰ ਬਿਕਰਮ ਉਹੀ ਅਫਸਰ ਪੁਰਾਣੇ ਜਿੱਥੇ ਜਿੱਥੇ ਆ ਕਹਿੰਦੇ ਆ ਇਹਨਾਂ ਦੇ ਹਿਟਮੈਨ ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਇਹਨੂੰ ਵਰਤ ਕੇ ਦਿਨ ਰਾਤ ਉਹਨਾਂ ਨੂੰ ਆ ਅਫਸਰ ਉਹ ਹੈ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਜਾਇਜ਼ ਨਹੀਂ ਦੇਖਣੀ ਜੋ ਕਹੀ ਜਾਊਂਗੇ ਅਸੀਂ ਕਰੀ ਜਾਵਾਂਗੇ ਹੁਣ ਉਹਨਾਂ ਨੇ ਆ ਸਰੂਪ ਮਹਾਰਾਜ ਗੁਰੂ ਮਹਾਰਾਜ ਦੇ ਸਰੂਪਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ ਹੁਣ ਇਹਨਾਂ ਦਾ ਨਿਸ਼ਾਨਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਫੜਨਾ ਹੈ ਤੁਸੀਂ ਦੇਖ ਲਓ ਕਿੰਨੀਆਂ ਕਾਨੂੰਨੀਆਂ ਧੱਜੀਆਂ ਉਡਾਈਆਂ ਹੁਣ ਐਸਆਈਟੀ ਜਿਹੜੀ ਸਰੂਪਾਂ ਦੀ ਇਨਵੈਸਟੀਗੇਸ਼ਨ ਵਾਸਤੇ ਬਣਾਈ ਹੈ ਤੁਸੀਂ ਦੇਖ ਲਓ ਉਹਨੂੰ ਬਹਾਨਾ ਲਾ ਕੇ ਉਹਦਾ ਕੰਮ ਕੀ ਹੈ ਕਿ ਜੀ ਅਸ਼ਵਨੀ ਇਹਨੇ ਸਵੇਟ ਸੀਏ ਹੈ ਲੁਬਕੀਲੇ ਲੁਧਿਆਣੇ ਵਿੱਚ ਉਹਨਾਂ ਦੇ ਘਰੇ ਉਹਨਾਂ ਦੇ ਦਫਤਰ 'ਚ ਰੇਡ ਮਾਰੀ ਉਹ ਜਿਵੇਂ ਸੀਏ ਇਕੱਲੇ ਮੇਰੇ ਨਹੀਂ ਐ ਬਹੁਤ ਲੋਕਾਂ ਦੇ ਲਾਇਰ ਹੈਗੇ ਵਕੀਲ ਹੈ ਇਨਕਮ ਟੈਕਸ ਦੇ ਸਭ ਤੋਂ ਵੱਡੇ ਵਕੀਲ ਹੈ ਉਹਨਾਂ ਦੇ ਰੇਡ ਮਾਰੀ ਉਹਨਾਂ ਦਾ ਕੀ ਐਸਜੀਪੀਸੀ ਦਾ تعلق ਹੈ ਉਹਨਾਂ ਦਾ ਤਾਂ ਨਕੀ ਨਹੀਂ ਉੱਥੇ ਗਏ ਮੇਰੀਆਂ ਕੰਪਨੀਆਂ ਦੀ ਜਿਹੜੀਆਂ ਬੈਲੈਂਸ ਸ਼ੀਟਾਂ ਪਈਆਂ ਸੀ ਉਸੇ ਚੱਕ ਲੈ ਹੋਰ ਕੋਈ ਦੇਖਿਆ ਨਹੀਂ ਮੇਰਾ ਜੋ ਅਕਾਊਂਟ ਸੀ ਬੈਲੈਂਸ ਸ਼ੀਟ ਚੱਕ ਲੈ ਉਦੇ ਬਾਅਦ ਇੱਕ ਹੋਰ ਬਠਿੰਡੇ ਸੀ ਏ ਜੇ ਸਾਡਾ ਪੁਰਾਣਾ 10 ਸਾਲ ਪਹਿਲੇ ਉਹ ਸੀਗਾ ਹੁਣ ਹੈ ਹੀ ਨਹੀਂ ਸਾਡੇ ਉਦੇ ਦਫਤਰ ਕੇ ਉਹਨੂੰ ਲੈ ਕੇ ਕੋਲੀ ਨੂੰ ਵਰਤ ਕੇ ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ ਤੇ ਉਹਨੂੰ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲੈ ਤੂੰ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਕਿਸੇ ਦਾ ਡੀਜੀਪੀ ਕੋਲ ਜਾਣੇ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ ਸਿੱਧੇ ਦਿਓ ਮਰਦਾ ਮੰਗੂ ਪਰਚਾ ਦਿਓ ਐ ਨਹੀਂ ਐ ਕਿਲਕੋਲ ਕੋਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ ਉਹਨਾਂ ਤੋਂ ਝੂਠੇ ਬਿਆਨ ਦੇ ਕੇ ਅਸੀਂ ਸਮੂਚੀ ਕੋਰ ਕਮੇਟੀ ਅੱਜ ਡੀਜੀਪੀ ਸਾਹਮਣੇ ਪੇਸ਼ ਹੋਈ ਅਸੀਂ ਸਾਰੇ ਆਪਣੇ ਅਕਾਊਂਟ ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਹੇ ਹਾਂ ਜਿਹਦਾ ਜੋ ਚੈੱਕ ਕਰਨਾ ਹੈ ਕਰ ਲੋ ਸਾਨੂੰ ਕੋਈ ਡਰ ਨਹੀਂ ਤੁਸੀਂ ਗ੍ਰਿਫਤਾਰੀ ਦਾ ਵਾਅਦਾ ਕਰ ਦਿੱਤਾ ਜੀ ਅਸੀਂ ਕਿਹਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਐਵੇਂ ਲੋਕਾਂ ਨੂੰ ਚੱਕੀ ਜਾਂਦੇ ਹੋ ਮੇਰੇ ਕਿਤੇ EMPLOYEES ਆ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਹੋ ਮੈਂ ਕਿਹਾ ਜੇ ਹਿੰਮਤ ਆ ਤੇ ਮੇਰੇ ਤੇ ਪਰਚਾ ਦਿਓ ਦਿਓ ਪਰਚਾ ਮੇਰੇ ਤੇ ਲਓ ਸੱਚ ਬਰਨ ਮੈਂ ਕੋ ਭੱਜਿਆ ਤੁਸੀਂ ਆਪ ਹੀ ਕਿਹਾ ਸੀ ਸੁੱਖ ਵਿਲਾਸ ਟਾਉਂਗੇ 5 ਸਾਲ ਹੋ ਗਿਆ ਕਿਉਂ ਨਹੀਂ ਟਾਇਆ ਹੁਣ ਮੇਰਾ ਸਾਰਾ ਕੁਝ ਲੀਗਲ ਹੈ ਬੱਸਾਂ ਕਹਿੰਦੇ ਸੀ ਆ ਜਿਹੜਾ ਮਨ ਆ ਸੋਚਦੇ ਕਿ ਡਰਾ ਡਰਾ ਲਾਂਗੇ ਸ਼ਰੋਮਨੀ ਖਾਲੀ ਦਿਲ ਕੋਈ ਡਰਨ ਵਾਲੀ ਪਾਰਟੀ ਨਹੀਂ ਹੈ ਸਭ ਪ੍ਰਕਾਸ਼ ਸਿੰਘ ਬਾਦਲ ਨੇ ਨਾ ਬਜ਼ਾਦਲ ਸਾਹਿਬ ਚੁਕੇ ਨਾ ਡਰੇ ਭਾਵੇਂ 16 16 ਸਾਲ ਜੇਲਾ ਕਟੀਆਂ ਤੇ ਮੈਂ ਕੇਜਰੀਵਾਲ ਨੂੰ ਕਹਿ ਦੇਣਾ ਚਾਹਣਾ ਕਿ ਜੇ ਹਿੰਮਤ ਆ ਤਾਂ ਸਿੱਧਾ ਆ ਮੈਦਾਨ ਦੇ ਵਿੱਚ ਐਵੇਂ ਪੁਲਿਸ ਨੂੰ ਵਰਤ ਕੇ ਉਹਨਾਂ ਨੂੰ ਉਹਨਾਂ ਤੋਂ ਆਪਣੇ ਹਥਿਆਰ ਬਣਾ ਕੇ ਉਹਨਾਂ ਨੂੰ ਝੂਠੇ ਲੋਕਾਂ ਦੇ ਕਾਨੂੰਨ ਦੀ ਧਜੀਆਂ ਉੜਾ ਕੇ ਤੁਸੀਂ ਆਮ ਲੋਕਾਂ ਨੂੰ ਤੰਗ ਕਰਨ ਦੀ ਲੋੜ ਨਹੀਂ ਹੈ ਜੇ ਕਰਨਾ ਤੇ ਆਓ ਸਿੱਧੇ ਆਓ ਤੇ ਐਸ ਕਰਕੇ ਮੈਂ ਡੀਜੀਪੀ ਸਾਹਿਬ ਨੂੰ ਅਸੀਂ ਗਿਆ ਜੇ ਇਹਨਾਂ ਨੇ ਕੋਈ ਗਲਤ ਕੀਤਾ ਫਿਰ ਸ਼ਰੋਮ ਨਹੀਂ ਇਕਾਲੀ ਦਲ ਸੜਕਾਂ ਤੇ ਵੀ ਆਉਂਗੀ ਅਸੀਂ ਘੇਰਾ ਕਰਾਂਗੇ ਪਰ ਜਿੰਨੇ ਮਰਜੀ ਪਰਚੇ ਦੇ ਦਿਓ ਅਸੀਂ ਪ੍ਰਵਾਹ ਨਹੀਂ ਕਰਾਂਗੇ ਡੀਜੀਪੀ ਸਾਹਿਬ ਨੇ ਕੀ ਕਿਹਾ ਮੈਂ ਉਹਨਾਂ ਨੂੰ ਕਹਿ ਕੇ ਆ ਗਿਆ ਸਿੱਧੀ ਵਾਰਨਿੰਗ ਦੇ ਕੇ ਆ ਗਿਆ ਕਿ ਹੁਣ ਥੋੜੇ ਤੇ ਆਏ ਜੇ ਪੰਜਾਬ ਵਿੱਚ ਤੁਸੀਂ ਗੁੰਡਾਗਰਦੀ ਦਾ ਰਾਜ ਰੱਖਿਆ ਜਿਹਨਾਂ ਦੀ ਗੁੰਡਾਗਰਦੀ ਨਹੀਂ ਅਸੀਂ ਚੱਲਣ ਦੇਣੀ ਪੰਜਾਬ ਪੁਲਿਸ ਨੂੰ ਵਰਤ ਕੇ ਆ ਗੁੰਡਾਗਦੀ ਕਰਨਗੇ ਪਰ ਸਾਡੇ ਕੋਲ ਵੀ ਮਰਜ਼ੀ ਵੜਿਆ ਹੈ ਅਸੀਂ ਜੋ ਮਰਜ਼ੀ ਜੇਲ੍ਹਾਂ ਜਾਣਾ ਆਪਾਂ ਕਿਤੇ ਮਰਜ਼ੀ ਫਿਰਤਾ ਸੜਕਾਂ ਸਾਰੀਆਂ ਜਾਮ ਹੋਣਗੀਆਂ ਫਿਰ ਇਹਨਾਂ ਦੇ ਸਾਰੇ ਅਫਸਰਾਂ ਨੂੰ ਅਸੀਂ ਘਰੋਂ ਨਹੀਂ ਨਿਕਲ ਦੇਵਾਂਗੇ ਗੈਂਸਟਰ ਧਮਕਾ ਦੇ ਗੈਂਸਟਰ ਤੇ ਹੁਣ ਜਿਹੜਾ ਕੰਮ ਪੁਲਿਸ ਦਾ ਗੈਂਗਸਟਰ ਫੜਨਾ ਹੈ ਡਰੱਗਸ ਨੂੰ ਰੋਕਣਾ ਹੈ ਉਹ ਤਾਂ ਕਰਨੀ ਦੇ ਇੱਕੋ ਕੰਮ ਹੈ ਇਹਨਾਂ ਦੇ ਵਪ ਤੇ ਹੋਰ ਪਤਨੀ ਆ ਜੇ ਬੰਦੇ ਦਿੱਲੀ ਬੈਠੇ ਆ ਜਿਹੜੇ ਰੋਜ਼ ਟੈਲੀਫੋਨ ਕਰ ਕਰਕੇ ਇਹਨੂੰ ਫੜ ਲਓ ਇਹਨੂੰ ਫੜ ਲਓ ਆ ਵਰਕਰ ਨੂੰ ਫੜ ਲਓ ਕਾਲੀ ਦਲ ਦੇ ਸਰਨ ਪੰਜਾਬ ਕੇਸੀ ਦੇ ਫਿਰ ਰੇਡ ਕੀਤੀ ਗਈ ਹੈ ਕੇਸੀ ਦੇ ਫਿਰ ਅੱਜ ਰੇਡ ਕੀਤੀ ਮੈਂ ਉਹੀ ਕਹਿਣਾ ਹੈ ਜਿਹੜਾ ਸੋਚਦੇ ਹੈ ਕਿ ਜਿਹੜਾ ਜਿਹੜਾ ਇਹਨਾਂ ਦੇ ਥੱਲੇ ਨਹੀਂ ਲੱਗਦਾ ਉਹਨਾਂ ਨੂੰ ਅਸੀਂ ਪੂਰਾ ਜ਼ੋਰ ਲਾ ਕੇ ਅਸੀਂ ਉਹਨਾਂ ਨੂੰ ਪੁਲਿਸ ਵਰਤਾਂਗੇ ਮੈਂ ਕਹਿਆ ਭਾਵੇਂ ਵਿਜੀਲੈਂਸ ਵਰਤ ਲੋ ਕੁਝ ਮਰਜ਼ੀ ਕਰ ਲੋ ਪਰ ਜੇ ਤੁਸੀਂ ਤੁਸੀਂ ਅਕਾਲੀ ਦਲ ਨਾਲ ਤੁਸੀਂ ਜੇ ਲਾਉਂਗੇ ਪੰਗਾ ਫਿਰ ਫਿਰ ਲੜਾਈ ਜੇ ਅੱਜ ਸ਼ੁਰੂ ਕਰਨੀ ਹੈ ਫਿਰ ਚੱਜ ਨਾ ਕਰਿਓ ਅਸੀਂ ਪਿੱਛੇ ਹਟਣ ਵਾਲੇ ਨਹੀਂ ਸੁਪਰੀਮ ਕੋਰਟ ਵਿੱਚ ਪਿੱਛੇ ਗੱਡੀ ਸਰ ਗੱਡੀ ਪਿੱਛੇ ਆ ਜੀ ਤਾਂ ਇਹ ਜਿਹੜੀ ਲੀਡਰਸ਼ਿਪ ਆ ਬਾਹਰ ਆ ਗਈ ਅਰਸ਼ਦੀਪ ਕਲੇਰ ਸਾਡੇ ਨਾਲ ਹੈ ਕਲੇਰ ਸਾਹਿਬ ਗੱਲਬਾਤ ਤੁਰੀ ਸੀਗੀ 328 ਰੁਪਿਆਂ ਦੇ ਮਾਮਲੇ ਤੋਂ ਇਹ ਕਿਹਾ ਜਾ ਰਿਹਾ ਅਸੂਪੀਰ ਸਿੰਘ ਬਾਦਲ ਵੱਲੋਂ ਕੀ ਜਿਹੜੇ ਅਕਾਊਂਟ ਹੈਗੇ ਉਹਨਾਂ ਦੀ ਛਾਣਪਾਨ ਕੀਤੀ ਜਾ ਰਹੀ ਹੈ ਜੋ